ਪੰਜਾਬ ਵਿੱਚ ਕੁਝ ਲੋਕ ਭਿੰਡਰਾਂ ਵਾਲੇ ਬਣਨ ਦੀ ਕੋਸ਼ਿਸ਼ ਕਰ ਰਹੇ ਸਨ, ਹੁਣ ਅਸਾਮ ਦੀ ਜੇਲ੍ਹ ਵਿੱਚ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ। ਤੋ ਮੈਂ ਬੇਨਤੀ ਕਰਨੀ ਚਾਹੁੰਦਾ, ਇਹੋ ਜਿਹਾ ਬਿਆਨ ਕਿਸੇ ਕੌਮ ਦੀ ਖਿਲਾਫਤ ਕਰਦਿਆਂ ਦੇਣਾ ਨਹੀਂ ਬਣਦਾ। ਨਾ ਤਾਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਹੀ ਕੋਈ ਮਾੜੀ ਗੱਲ ਹੈ, ਚੰਗੀ ਗੱਲ ਹੈ ਜੇ ਕੋਈ ਕਰ ਰਿਹਾ ਹੈ ਤੇ ਨਾ ਭਿੰਡਰਾਂ ਵਾਲੇ ਸੰਤ ਦੀ ਰੀਸ ਕਰਨੀ ਕੋਈ ਮਾੜੀ ਗੱਲ ਹੈ। ਅਜਿਹਾ ਬਿਆਨ ਦੇਣਾ ਇਹਨਾਂ ਅਹੁਦਿਆਂ ਤੇ ਬੈਠੇ ਅਫਸਰਾਂ ਨੂੰ ਸ਼ੋਭਦਾ ਨਹੀਂ ਹੈ। ਠੀਕ ਹੈ ਭਾਈ, ਤੁਹਾਨੂੰ 2027 ਵਾਲੀ ਇਲੈਕਸ਼ਨ ਵਿੱਚ ਬਲਕ ਵਿੱਚ ਹਿੰਦੂ ਵੀਰਾਂ ਦੀ ਵੋਟ ਚਾਹੀਦੀ ਹੈ ਤੇ ਜੋ ਮਰਜ਼ੀ ਬੋਲੀ ਜਾਓ, ਪਰ ਜੇ ਭਾਈਚਾਰਕ ਸਾਂਝ ਕਾਇਮ ਰੱਖਣੀ ਹੈ ਤੇ ਜਿਸ ਕੌਮ ਬਾਬਤ ਤੁਸੀਂ ਬੋਲ ਰਹੇ ਹੋ ਉਹਨਾਂ ਦੇ ਆਪਣੇ ਨਾਇਕ ਨੇ, ਉਹਨਾਂ ਨੂੰ ਖਲਨਾਇਕ ਨਾ ਦੱਸੋ। ਤੁਹਾਡੇ ਹਿੰਦੂ ਵੀਰਾਂ ਦੇ ਆਪਣੇ ਨਾਇਕ ਨੇ, ਅਸੀਂ ਉਹਨਾਂ ਨੂੰ ਖਲਨਾਇਕ ਨਹੀਂ ਆਂਦੇ। ਤੋ ਸਾਡੇ ਨਾਇਕਾਂ ਨੂੰ ਨੀਵਾਂ ਦਿਖਾਉਣਾ ਤੁਸੀਂ ਛੱਡ ਦਿਓ। ਇਹੀ ਏਜੰਡਾ ਹਿੰਦੂਆਂ ਦੀ ਬਲਕ ਵਿੱਚ ਵੋਟ ਲੈਣ ਲਈ ਇੰਦਰਾ ਗਾਂਧੀ ਨੇ ਵਰਤਿਆ ਸੀ। ਐਮਰਜੈਂਸੀ ਲਾਗੂ ਕੀਤੀ, 11 ਲੱਖ ਬੰਦਾ ਜੇਲ੍ਹਾਂ 'ਚ ਸੁੱਟਿਆ ਤੇ ਵਿਪਕਸ਼ ਬਹੁਤ ਸਟਰੋਂਗ ਹੋ ਗਈ। ਦਸੰਬਰ 1984 ਵਿੱਚ ਇਲੈਕਸ਼ਨ ਸੀ ਤੇ ਇੰਦਰਾ ਗਾਂਧੀ ਡਰ ਗਈ ਵੀ ਮੈਨੂੰ ਤੇ 2-3 ਸੀਟਾਂ ਹੀ ਮਿਲਣੀਆਂ। ਉਹਨੇ ਸਾਰੀ ਕਾਂਗਰਸ ਬਿਠਾ ਕੇ, ਆਪਣੇ ਥਿੰਕ ਟੈਂਕ ਬਿਠਾ ਕੇ ਵਿਚਾਰ ਕੀਤੀ ਵੀ ਕਿੱਦਾਂ ਸਾਰੀ ਹਿੰਦੂਆਂ ਦੀ ਵੋਟ ਮੈਨੂੰ ਪਵੇ। ਉਹ ਆਂਦੇ ਫਿਰ ਇੱਕੋ ਤਰੀਕਾ ਹੈ, ਸਿੱਖਾਂ ਨੇ ਜਾਇਜ਼ ਮੰਗਾਂ ਆਪਣੀਆਂ ਰੱਖੀਆਂ ਨੇ ਰੈਜ਼ੋਲੂਸ਼ਨ ਆਫ ਅਨੰਦਪੁਰ ਸਾਹਿਬ ਦੇ ਰਾਹੀਂ, ਅਨੰਦਪੁਰ ਦੇ ਮਤੇ ਰਾਹੀਂ। ਇਹ ਮਤਾ ਪ੍ਰਫੁੱਲਤ ਕੀਤਾ ਜਾ ਰਿਹਾ ਅਕਾਲ ਤਖਤ ਤੋਂ। ਮੋਹਰੀਆਂ ਵਿੱਚ ਭਿੰਡਰਾਂ ਵਾਲਾ ਸੰਤ ਹੈ, ਨਾਲ ਉਹਦੇ ਅਕਾਲੀ ਨੇ, ਨਾਲ ਸ਼੍ਰੋਮਣੀ ਕਮੇਟੀ ਹੈ। ਕਿਸੇ ਤਰ੍ਹਾਂ ਅਨੰਦਪੁਰ ਦੇ ਮਤੇ ਨੂੰ, ਭਿੰਡਰਾਂ ਵਾਲੇ ਨੂੰ, ਉਹਦੇ ਸਮਰਥਕਾਂ ਨੂੰ ਦੁਨੀਆ ਦੇ ਸਾਹਮਣੇ ਇਉਂ ਦਿਖਾ ਦੇ, ਡਿਫੇਮ ਕਰਦੇ, ਇਹ ਅੱਤਵਾਦ ਵੱਖਵਾਦ ਦੀ ਗੱਲ ਕਰਦੇ ਨੇ। ਉਹੀ ਗੱਲ ਹੋਈ। ਮੀਡੀਆ ਸਰਕਾਰ ਦਾ, ਚੈਨਲ ਸਰਕਾਰ ਦੇ ਜਿਹੜੇ ਇੱਕਾ ਦੁੱਕਾ ਸਨ, ਅਖਬਾਰਾਂ ਸਰਕਾਰ ਦੀਆਂ, ਰਸਾਲੇ ਸਰਕਾਰ ਦੇ, ਬਿਨਾਂ ਕਿਸੇ FIR ਤੋਂ ਭਿੰਡਰਾਂ ਵਾਲੇ ਸੰਤ ਨੂੰ ਅੱਤਵਾਦੀ ਵੱਖਵਾਦੀ ਸਾਬਤ ਕੀਤਾ ਗਿਆ। ਅਕਾਲ ਤਖਤ ਸਾਹਿਬ ਨੂੰ ਅੱਤਵਾਦੀਆਂ ਦਾ ਅੱਡਾ ਦੱਸਿਆ ਗਿਆ। ਹੁਣ ਜਦੋਂ ਕੋਈ ਖਲਨਾਇਕ ਸਾਬਤ ਕਰ ਦਿੱਤਾ ਜਾਂਦਾ, ਉਹਨੂੰ ਮਾਰਨ ਵਾਲਾ ਕੌਣ ਹੁੰਦਾ? ਹੀਰੋ, ਨਾਇਕ। ਬਲਕ 'ਚ ਵੋਟਾਂ ਲੈਣ ਲਈ ਭਿੰਡਰਾਂ ਵਾਲੇ ਸੰਤਾਂ ਨੂੰ ਮਾਰਿਆ, ਸ਼ਹੀਦ ਕੀਤਾ 6 ਜੂਨ 1984 ਵਿੱਚ ਇੰਦਰਾ ਗਾਂਧੀ ਨੇ। ਇੰਦਰਾ ਗਾਂਧੀ ਨੂੰ ਭਾਈ ਸਤਵੰਤ ਸਿੰਘ ਬੇਅੰਤ ਸਿੰਘ ਨੇ ਮਾਰਿਆ। ਇੰਦਰਾ ਗਾਂਧੀ ਦੇ ਫਰਜ਼ੰਦ ਰਾਜੀਵ ਗਾਂਧੀ ਨੇ 1, 2, 3 ਨਵੰਬਰ 1984 ਵਿੱਚ ਸਿੱਖਾਂ ਦੀ ਕਤਲੋ ਗਾਰਤ ਕਰਵਾਈ, ਨਸਲਕੁਸ਼ੀ ਕਰਵਾਈ। ਇੰਨੇ ਜ਼ੁਲਮ ਕਰਨ ਤੋਂ ਬਾਅਦ ਵੀ ਉਹ ਜਿਹੜਾ ਇੰਦਰਾ ਗਾਂਧੀ ਦਾ ਛੱਡਿਆ ਤੀਰ ਸੀ, ਉਹ ਟਿਕਾਣੇ ਲੱਗਾ। ਵਾਕਿਆ ਹੀ ਹਿੰਦੂ ਲੋਕ ਮੰਨ ਚੁੱਕੇ ਸਨ ਸੰਤ ਭਿੰਡਰਾਂ ਵਾਲਾ ਅੱਤਵਾਦੀ ਹੈ। ਉਹਨਾਂ ਨੇ ਫਿਰ ਦਸੰਬਰ 1984 ਦੀ ਇਲੈਕਸ਼ਨ ਵਿੱਚ ਰਾਜੀਵ ਗਾਂਧੀ ਨੂੰ 542 ਸੀਟਾਂ ਵਿੱਚੋਂ 414 ਸੀਟਾਂ ਜਿਤਾਈਆਂ ਤੇ ਪ੍ਰਾਈਮ ਮਿਨਿਸਟਰ ਬਣਾਇਆ। ਐਸ ਕਰਕੇ ਬਲੂ ਸਟਾਰ ਹੋਇਆ ਜੇ। ਤੇ ਤੁਹਾਨੂੰ ਕੀ ਸਿਖਾਇਆ ਗਿਆ? ਅਖੇ ਜੀ ਭਿੰਡਰਾਂ ਵਾਲਾ ਅੱਤਵਾਦੀ ਸੀ, ਵੱਖਵਾਦੀ ਸੀ, ਹਥਿਆਰ ਲੈ ਕੇ ਬੈਠਾ ਸੀ, ਅਕਾਲ ਤਖਤ ਤਾਂ ਹਮਲਾ ਹੋਇਆ। ਮੈਂ ਪੁੱਛਣਾ ਚਾਹੁੰਦਾ ਇਹ ਗੱਲ ਦਾ ਜਵਾਬ ਦਿਓ। ਭਿੰਡਰਾਂ ਵਾਲਾ ਅੱਤਵਾਦੀ ਸੀ, ਵੱਖਵਾਦੀ ਸੀ, ਅਖੇ ਜੀ ਉਹਨੇ 30,000 ਹਿੰਦੂ ਮਾਰਿਆ, ਉਹਨੇ ਰੇਪ ਕੀਤੇ, ਕਰਵਾਏ, ਕੋਈ ਇੱਕ ਤੇ FIR ਉਹਦੇ ਤੇ ਦਰਜ ਚਾਹੀਦੀ ਸੀ ਨਾ 6 ਜੂਨ 1984 ਤੋਂ ਪਹਿਲਾਂ। ਏਡਾ ਵੱਡਾ ਅੱਤਵਾਦੀ ਹੋਵੇ, ਰੇਪਿਸਟ ਬੰਦਾ ਹੋਵੇ, 30,000 ਹਿੰਦੂ ਜਿਹਨੇ ਮਾਰਿਆ ਹੈ, ਹਿੰਦੁਸਤਾਨੀਆਂ ਦੀ ਸਰਕਾਰ ਹੋਵੇ ਤੇ ਉਹਦੇ ਤੇ ਪਰਚਾ ਹੀ ਕੋਈ ਨਾ ਹੋਵੇ। ਕੋਈ ਸੈਂਸਸ ਨਹੀਂ ਮਿਲੇਗਾ, ਕੋਈ ਤੁਹਾਨੂੰ ਕਤਲੋ ਗਾਰਤ ਦੀ ਨਿਸ਼ਾਨੀ ਨਹੀਂ ਮਿਲੇਗੀ। ਅਵਲ ਤੇ 7-800 ਹਿੰਦੂ ਵੀਰ ਦੀ ਮੌਤ ਹੋਈ ਹੈ ਉਸ ਸਮੇਂ ਦਰਮਿਆਨ, ਉਹ ਵੀ ਸਰਕਾਰਾਂ ਨੇ ਆਪ ਬੱਸਾਂ ਚੋਂ ਲਾਹ ਕੇ ਮਾਰੇ ਸਨ ਭਿੰਡਰਾਂ ਵਾਲੇ ਨੂੰ ਡਿਫੇਮ ਕਰਨ ਦੇ ਲਈ। ਇੱਕ ਗੱਲ, ਹੁਣ ਆ ਜਾਓ ਦੂਸਰਾ ਪੱਖ। ਭੈਰਵ ਦੱਤ ਪਾਂਡੇ, ਗਵਰਨਰ ਆਫ ਪੰਜਾਬ, ਜਦੋਂ ਉਹਨੂੰ ਪਤਾ ਲੱਗਾ ਵੀ ਹਰਿਮੰਦਰ ਸਾਹਿਬ ਤੇ ਹਮਲਾ ਹੋਣਾ ਹੈ, ਉਹਨੇ ਚਿੱਠੀ ਲਿਖੀ ਇੰਦਰਾ ਗਾਂਧੀ ਨੂੰ, "It's civil matter and there is no need of military or centre government involvement in Punjab. Civil matter ਹੈ, ਕੋਈ ਲੋੜ ਨਹੀਂ ਤੁਸੀਂ ਦਖਲ ਦਿਓ, ਅਸੀਂ ਆਪੇ ਸਾਂਭ ਲਵਾਂਗੇ।" ਉਹਦੀ ਚਿੱਠੀ ਨੂੰ ਦਰਕਿਨਾਰ ਕਿਉਂ ਕੀਤਾ ਗਿਆ? ਉਹ ਗਵਰਨਰ ਤੇ ਅੱਤਵਾਦੀ ਨਹੀਂ ਸੀ ਨਾ, ਦੇਸ਼ ਦਾ ਬੰਦਾ ਸੀ ਉਹ ਤੇ। ਚਲੋ ਇਹਦੇ ਅੱਗੇ ਆ ਜਾਓ। ਜਨਰਲ ਸਿਨਹਾ, ਇੰਡੀਅਨ ਆਰਮੀ ਦਾ ਚੀਫ, ਇੰਦਰਾ ਗਾਂਧੀ ਆਵਾਜ਼ ਦੇ ਕੇ ਕਹਿੰਦੀ ਹੈ, ਜਨਰਲ ਸਾਹਿਬ, ਹਰਮੰਦਰ ਸਾਹਿਬ ਤੇ ਅਟੈਕ ਕਰਨਾ ਹੈ। ਕਹਿੰਦਾ, ਮੈਂ ਪਾਪ ਨਹੀਂ ਕਰ ਸਕਦਾ। ਕਹਿੰਦੀ, ਫਿਰ ਰਸਤਾ ਬਦਲ। ਜਨਰਲ ਵੈਦਿਆ ਨੂੰ ਚੂਜ਼ ਕੀਤਾ ਗਿਆ। ਸਿਨਹਾ ਨੇ ਪ੍ਰੀ ਮੈਚੁਰ ਰਿਟਾਇਰਮੈਂਟ ਕਿਉਂ ਲਈ? ਜੇ ਉੱਥੇ ਅੱਤਵਾਦੀ ਬੈਠੇ ਸਨ, ਹਮਲਾ ਕਿਉਂ ਨਹੀਂ ਕੀਤਾ? ਉਹ ਤੇ ਹਿੰਦੂ ਵੀਰ ਸੀ। ਜਨਰਲ ਸਿਨਹਾ ਕਹਿੰਦਾ ਹੈ, Sant Jarnail Singh was on defensive mode. ਉਹਨਾਂ ਹਮਲਾ ਨਹੀਂ ਕੀਤਾ ਭਿੰਡਰਾਂ ਵਾਲੇ ਤੇ ਉਹਦੇ ਸਾਥੀਆਂ ਨੇ। ਬਿਜਲੀ ਕੱਟ ਦਿਓ, ਪਾਣੀ ਕੱਟ ਦਿਓ, ਭੁੱਖੇ ਤਿਹਾਏ ਰਹਿਣਗੇ, ਸਿੰਘ ਆਪੇ ਬਾਹਰ ਆਉਣਗੇ, ਗ੍ਰਿਫਤਾਰੀ ਹੋਵੇਗੀ। ਕਿਉਂ ਹਮਲਾ ਕਰਨਾ ਹੈ? ਕਿਉਂ ਇਹ ਰਸਤਾ ਅਖਤਿਆਰ ਨਾ ਕੀਤਾ ਇੰਦਰਾ ਗਾਂਧੀ ਨੇ? ਹੁਣ ਸਭ ਤੋਂ ਵੱਡਾ ਤਰਕ ਭਿੰਡਰਾਂ ਵਾਲੇ ਨੂੰ ਜੋ ਅੱਤਵਾਦੀ ਸਾਬਤ ਕਰਨ ਲਈ ਕੀਤਾ ਜਾਂਦਾ, ਅਖੇ ਜੀ ਹਥਿਆਰ ਲੈ ਕੇ ਗੁਰਦੁਆਰੇ ਬੈਠਾ। ਇਹ ਜਨਰਲ ਸਿਨਹਾ ਦੀ Interview ਸੁਣਿਓ, ਮੈਂ ਕਿਸੇ ਮਾਮੂਲੀ ਬੰਦੇ ਦੀਆਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਰਿਹਾ। One of the top rank ਉਹ ਬੰਦਾ ਹੈ, ਇੰਗਲਿਸ਼ 'ਚ Interview ਹੈ। ਉਹ ਕਹਿੰਦਾ ਅਸਲ ਦੇ ਵਿੱਚ ਹੋਇਆ ਕੀ, ਹਰਮੰਦਰ ਸਾਹਿਬ ਅਕਾਲ ਤਖਤ ਭਿੰਡਰਾਂ ਵਾਲਾ ਤੇ ਉਹਦੇ ਸਮਰਥਕ ਹਥਿਆਰ ਲੈ ਕੇ ਇਸ ਲਈ ਬੈਠੇ। ਕਹਿੰਦਾ ਧਰਮ ਯੁੱਧ ਮੋਰਚਾ ਅਗਸਤ 1982 ਵਿੱਚ ਸ਼ੁਰੂ ਹੋਇਆ ਹੈ। ਉਹਦੇ 2 ਮਹੀਨੇ ਬਾਅਦ ਅਕਤੂਬਰ 1982 ਦੇ ਵਿੱਚ ਸਰਸਵਾ ਦੇ ਵਿੱਚ, ਚਕਰਾਤਾ ਦੇ ਵਿੱਚ ਇੰਦਰਾ ਗਾਂਧੀ ਨੇ ਹਰ